sidhu ਦੀ ਸਮਾਧ ਦੇ ਉੱਪਰ ਪਹੁੰਚਿਆ sidhu ਦਾ ਕੱਟੜ ਫੈਨ। ਹਰ ਸਾਲ ਹਰਿਆਣੇ ਦੇ ਵਿੱਚੋਂ ਆਉਂਦਾ ਹੈ ਟੂ ਪਾਕ ਦਾ ਰੂਪ ਧਾਰ ਕੇ, ਬਿਲਕੁਲ ਟੂ ਪਾਕ ਦੀ ਕਾਪੀ ਬਣ ਕੇ। ਕਹਿੰਦਾ ਮੈਂ ਆ sidhu moose wala ਦਾ ਕੱਟੜ ਚੇਲਾ ਤੇ ਹਰ ਸਾਲ ਆਉਂਦਾ ਰਵਾਂਗਾ ਮੂਸੇ ਪਿੰਡ। ਇਸ ਨੂੰ ਦੇਖਣ ਵਾਸਤੇ ਲੋਕਾਂ ਦੀ ਲੱਗ ਜਾਂਦੀ ਹੈ ਭੀੜ।
Sidhu moose wala ਪਾਜੀ ਗੈਂਗ ਹੈ, ਤੈਨੂੰ ਪਹਿਲਾਂ ਨਹੀਂ ਸੀ ਪਤਾ, ਰੱਬ ਦੀ ਰੂਹ ਹੁਣ ਲੈਜੈਂਡ ਬਣਿਆ, ਗੁਰੂਆਂ ਦੇ ਰਾਹ ਨਾਲ ਹਰ ਕੋਈ ਚੱਲਿਆ।
ਹੁਣ ਤਾਂ ਪਤਾ ਹੀ ਹੈ।
ਰੋਜ਼ ਦਿੰਦੇ ਸੀਗੇ ਜਿਹੜੇ ਗੋਲੀ ਦੇ ਡਰਾਵੇ, ਉਹਨਾਂ ਨੂੰ ਵੀ ਪਤਾ ਨਹੀਂ ਜੱਟ ਡਰਿਆ। ਹੁਣ ਸਾਰਿਆਂ ਦੇ ਦਿਲਾਂ ਉੱਤੇ ਰਾਜ ਜੱਟ ਦਾ, ਬਾਲੀਵੁੱਡ ਹਾਲੀਵੁੱਡ ਨਾ ਜੱਟ ਦਾ, ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ। ਕੱਲਾ ਵੇਖ ਕੇ ਰਿਹਾ ਸੀ ਪੁੱਤ ਜੱਟ ਦਾ, ਦੱਸ ਕੇ ਆਉਂਦੇ ਤੇ ਫਿਰ ਸਾਰਿਆਂ ਨੂੰ ਪਤਾ ਪੈਰ ਪੱਟ ਨਹੀਂ ਸੀ ਹੋਣਾ ਮੂਸੇ ਵਾਲੇ ਜੱਟ ਦਾ।
ਕਿੱਥੋਂ ਆਏ ਹੋ?
ਕਰਨਾਲ ਤੋਂ ਆਇਆ ਜੀ ਮੈਂ।
ਪਿਛਲੇ ਸਾਲ ਵੀ ਆਏ ਤੇ ਨਾ ਤੁਸੀਂ?
ਹਾਂਜੀ ਹਾਂਜੀ, ਪਿਛਲੇ ਸਾਲ ਵੀ ਆਇਆ ਸੀ ਜੀ।
ਹਰ ਸਾਲ ਆਉਣੇ ਹੋ?
ਹਾਂਜੀ ਹਾਂ, ਮੈਂ ਏਸੀ ਦਾ ਕੰਮ ਕਰਨਾ ਜੀ।
ਵੈਸੇ ਕੀ ਕੰਮ ਕਰਦਾ ਬਾਈ? ਅੱਛਾ, ਏਸੀਆਂ ਦਾ ਕੰਮ ਕਰਦਾ। ਉਰੇ ਤਾਂ ਗਰਮੀ ਬਹੁਤ ਕਰਾ ਰੱਖੀ ਤੈਂ।
ਹਾਂਜੀ ਹਾਂਜੀ, ਆ ਬਸ ਜੀ ਬਸ।
ਅੱਛਾ, ਅਹ, ਪਿਛਲੇ ਸਾਲ ਕਦੋਂ ਆਏ ਸੀ, ਕਹਿ ਕੇ ਗਿਆ ਸੀ, ਕਹਿੰਦਾ ਗਾਣਾ ਆ ਰਿਹਾ ਮੇਰਾ, ਕੋਈ ਕਰਿਆ ਗਾਣਾ ਕੋਈ?
ਨਹੀਂ, ਗੁਲਾਬ ਭਾਜੀ ਨਾਲ ਇਹ ਰੈਪ ਜਿਹੜਾ ਸੁਣਾਇਆ ਨਾ, ਇਹਦਾ ਪੂਰਾ ਗਾਣਾ ਬੜਾ ਟੌਪ ਦਾ ਲਿਖਿਆ ਦਾ।
ਗੁਲਾਬ sidhu ਨਾਲ ਆਉਣਾ।
ਹਾਂ, ਉਹ ਕੋਸ਼ਿਸ਼ ਕਰਨਾ ਪਿਆ ਕਿ ਉਹਨਾਂ ਨਾਲ ਕੋਈ ਗੱਲ ਪਹੁੰਚ ਜੇ ਉਹਨਾਂ ਤੱਕ ਰੈਪ ਦੇ ਜਰੀਏ, ਤੇ ਉਹਨਾਂ ਨੂੰ ਗਾਣਾ ਇੱਕ ਵਾਰੀ ਸੁਣਨ ਤੇ ਪਸੰਦ ਕਰਨ ਤੇ ਗਾਣਾ ਕਰਨ। Sidhu moose wala ਪਾਜੀ ਗੈਂਗ, ਰੱਬ ਦੀ ਰੂਹ ਹੁਣ ਲੈਜੈਂਡ ਬਣਿਆ, ਗੁਰੂਆਂ ਦੇ ਰਾਹ ਨਾਲ ਹਰ ਕੋਈ ਚੱਲਿਆ। ਰੋਜ਼ ਦਿੰਦੇ ਸੀਗੇ ਜਿਹੜੇ ਗੋਲੀ ਦੇ ਡਰਾਵੇ, ਉਹਨਾਂ ਨੂੰ ਵੀ ਪਤਾ ਨਹੀਂ ਜੱਟ ਡਰਿਆ। ਹੁਣ ਸਾਰਿਆਂ ਦੇ ਦਿਲਾਂ ਉੱਤੇ ਰਾਜ ਜੱਟ ਦਾ, ਬਾਲੀਵੁੱਡ ਹਾਲੀਵੁੱਡ ਨਾ ਜੱਟ ਦਾ, ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ। ਕੱਲਾ ਵੇਖ ਕੇ ਰਿਹਾ ਸੀ ਪੁੱਤ ਜੱਟ ਦਾ, ਦੱਸ ਕੇ ਆਉਂਦੇ ਤੇ ਫਿਰ ਸਾਰਿਆਂ ਨੂੰ ਪਤਾ ਪੈਰ ਪੱਟ ਨਹੀਂ ਸੀ ਆਉਣਾ ਮੂਸੇ ਵਾਲੇ ਜੱਟ ਦਾ।
ਆਏ ਬਾਈ,
ਅੱਟ ਮਾਡਲ ਸਿਲਫੀ ਨੀ ਤੇਰੇ ਲਈ ਅੱਜ ਚਮਕਾਤੀ ਆ, ਹੈਦਰ ਕਪਾਤੇ ਨੀ ਯੂਨੀਵਰਸਿਟੀ ਦੀ ਬੇਸ। ਉਹ ਕਾਲਾ ਰੰਗ ਹੈ ਸੱਪ ਵਰਗਾ, ਉਹ ਕਾਲਾ ਰੰਗ ਹੈ ਸੱਪ ਵਰਗਾ, ਹਾਏ ਕਾਲਾ ਰੰਗ ਹੈ ਸੱਪ ਵਰਗਾ, ਤੈਨੂੰ ਵੇਖ ਮਰੇ, ਤੈਨੂੰ ਵੇਖ ਮਰੇ ਇੰਜਣ ਵਾਲੇ, ਇੰਜਣ ਦੀ ਧਰਤੀ ਪੱਟਦਾ, ਧਰਤੀ ਪੱਟਦਾ, ਹਾਂ ਕਰਦੇ ਗੱਭਰੂ, ਹਾਂ ਕਰਦੇ ਤੇਰੇ ਮਗਰ ਗੇੜੀਆਂ, ਮਗਰ ਗੇੜੀਆਂ।
ਤੇ ਗੱਲ ਸੁਣ ਮੇਰਾ ਵੀਰ, ਇੱਕ ਟੂ ਪਾਕ ਕੀ ਕਿਉਂ ਬਣਿਆ? ਮਤਲਬ ਹੋਰ ਵੀ ਬਾਈਆਂ ਦੀ ਬਹੁਤ ਨਾਲ ਯਾਰੀ ਦੀ, ਬਹੁਤ ਨਾਲ ਗਾਣੇ ਕਰੇ, ਕੀ ਵਧੀਆ ਲੱਗਦਾ ਸੀ ਟੂ ਪਾਕ ਦੇ ਵਿੱਚ ਆ?
ਟੂ ਪਾਕ ਤੇ ਬਾਈ ਜਿੱਦਾਂ sidhu ਭਾਜੀ ਨਾਮ ਲਿਆ ਸਾਰਿਆਂ ਨੂੰ ਪਤਾ ਵੀ ਆਪਾਂ ਤੇ ਉਦੋਂ ਦਾ ਜਾਣਨ ਲੱਗੇ, ਉਦਾਂ ਹੀ ਸਰਚ ਕੀਤਾ ਹਾਂ ਕਿ ਵੀ ਟੂ ਪਾਕ ਕੌਣ ਸੀ, ਯਾਨੀ ਕਿ sidhu ਭਾਈ ਆਪਣੇ ਗੀਤਾਂ 'ਚ ਜ਼ਿਕਰ ਕਰਦੇ ਸੀ ਨਾ ਟੂ ਪਾਕ ਦਾ, ਤੇ ਤਾਂ ਕਰਕੇ ਥੋੜਾ ਜਿਹਾ ਅਟੈਚਮੈਂਟ ਬਸ।
ਹਾਂ, ਇਹ ਬਾਈ ਲੱਗਦਾ ਨਹੀਂ ਸਨੀ ਮਾਲਟਨ ਵਰਗਾ?
ਬਿਲਕੁਲ ਸੇਮ ਲੱਗਦਾ ਭਰਾ ਸਾਡਾ,
ਇਕੱਠੇ ਹੁੰਦੇ ਹੋ ਦੋਵੇਂ ਤੁਸੀਂ?
ਬਸ ਭਰਾ ਬਣ ਕੇ ਰਿਹਾ ਜੀ।
ਨਹੀਂ ਨਹੀਂ, ਮੈਂ ਮੈਂ ਰਾਮਪੁਰਾ ਫੂਲ ਤੋਂ ਹਾਂ ਜੀ।
ਅੱਛਾ, ਰਾਮਪੁਰਾ ਫੂਲ ਤੋਂ।
ਹਾਂਜੀ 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 ਹਾਂ, ਮੈਂ ਹੀ ਬਾਰਬਰ ਦਾ।
ਅੱਛਾ, ਲੋਕਲ ਹੀ ਹੋ ਤੁਸੀਂ ਤਾਂ ਉਰੋਂ। ਤੁਸੀਂ ਕੀ ਕੰਮ ਕਰਦੇ ਹੋ ਵੈਸੇ? ਅੱਛਾ, ਬਾਰ ਬਾਰ। ਯਾਰ ਤੇਰੀ ਆਵਾਜ਼ ਬਹੁਤ ਵਧੀਆ, ਇੱਕ ਮਿੰਟ ਤਾਂ ਕੋਈ ਹੋਰ ਆਉਣ ਤੇ ਗਾਣਾ ਬਾਈ।
ਇੱਕ ਹੈਗੇ ਤਾਂ ਬਾਈ ਜੀ ਨਵੇਂ ਆ, ਪਰ ਮੈਂ ਸੁਣਾ ਨਹੀਂ ਸਕਦਾ, ਮੈਂ ਮੈਂ ਸੁਣਾ ਨਹੀਂ ਸਕਦਾ।
ਥੋੜਾ ਸੁਣਾ ਦੇ। ਕੋਈ ਹੋਰ ਸੁਣਾ ਦੇ ਕਿਸੇ ਦਾ।
ਉਹ ਉਹ ਘੈਂਟ ਲਿਖਿਆ ਹੋਇਆ ਉਹਦਾ।
ਓ ਸੁਣਾ- ਅੱਛਾ, ਦੇਖ ਲੈ ਵਾਇਰਲ ਹੋ ਜੂ।
ਹਾਂ, ਉਹ ਨਵੇਂ ਹੈ ਜੀ ਤਾਂ ਕਰਕੇ ਮੈਂ ਥੋੜਾ ਫਰਕ ਹੈ।
ਅੱਛਾ, ਚੱਲ ਲੈ ਰਹਿਣ ਦੇ, ਚੱਲ ਕੋਈ ਗੱਲ ਨਹੀਂ। ਠੀਕ ਹੈ ਬਾਈ।
ਪੁੱਤ ਬਣ ਗਿਆ ਸਿੰਗਰ ਮਾ ਸਰਪੰਚੀ ਲੈ ਗਈ ਆ, ਹੋ ਪੁੱਤ ਬਣ ਗਿਆ ਸਿੰਗਰ, ਮਾਂ ਸਰਪੰਚੀ ਲੈ ਗਈ ਆ। ਹੋ ਬੜੇ ਚਿਰਾਂ ਦੀ ਮਿਹਨਤ ਕੀਤੀ ਪੱਲੇ ਪੈ ਗਈ ਆ। ਹੁਣ ਰੌਣਕ ਬਣ ਗਿਆ ਉਹ ਪਿੰਡਾਂ ਦੀਆਂ ਸੱਥਾਂ ਦੀ। ਹੋ ਬੜੀ ਚੜਾਈ ਯਾਰੋ ਮੂਸੇ ਵਾਲਿਆਂ ਜੱਟਾਂ ਦੀ।
ਬੜੀ ਚੜਾਈ ਯਾਰੋ ਮੂਸੇ ਵਾਲੇ ਜੱਟਾਂ ਦੀ।
ਹੋ ਬੜੀ ਚੜਾਈ ਯਾਰੋ ਮਾਨਸਾ ਵਾਲਿਆਂ ਜੱਟਾਂ ਦੀ।
ਹੋ ਪਹਿਲਾਂ ਇੰਡਸਟਰੀ ਹਲਾਤੀ, ਫਿਰ ਦੁਨੀਆ ਕਮਾਤੀ, ਖੜਾ ਇਲੈਕਸ਼ਨਾਂ 'ਚ ਹੋ ਕੇ ਸਰਕਾਰ ਸੀ ਡਰਾਤੀ। ਹੋ ਪਹਿਲਾਂ ਇੰਡਸਟਰੀ ਹਲਾਤੀ, ਫਿਰ ਦੁਨੀਆ ਕਮਾਤੀ, ਖੜਾ ਇਲੈਕਸ਼ਨਾਂ 'ਚ ਹੋ ਕੇ ਸਰਕਾਰ ਸੀ ਡਰਾਤੀ। ਉਹ ਸ਼ੁਰੂ ਕੀਤੀ ਗਾਇਕੀ ਜੱਟ ਨੇ, ਆਲ ਵਰਲਡ 'ਚ ਚੱਲਦਾ ਸੀ ਬਾਲਾ। ਵੈਰੀ ਸਾਲੇ ਕਹਿੰਦੇ ਮਰਿਆ ਹੋ ਜੱਟ ਹੋ ਗਿਆ ਅਮਰ ਮੂਸੇ ਵਾਲਾ। ਵੈਰੀ ਸਾਲੇ ਕਹਿੰਦੇ ਮਰਿਆ ਹੋ ਜੱਟ ਹੋ ਗਿਆ ਅਮਰ ਮੂਸੇ ਵਾਲਾ।